ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਲੱਗੇ ਅੱਜ ਸੂਟ ਕੱਟਣ ਦੀ। ਪਹਿਲਾਂ ਮੈਂ ਟੇਲਰ ਤੋਂ ਸਮਾਏ ਸੀਗੇ, ਤੋ ਜੋ ਕਿ ਮੈਨੂੰ ਪਸੰਦ ਨਹੀਂ ਆਉਂਦੇ ਹੁੰਦੇ ਛੇਤੀ ਕੀਤੇ ਟੇਲਰ ਦੇ, ਪਰ ਆਪਾਂ ਸੀ ਨਹੀਂ ਸਕਦੇ ਸੀ ਕਿਉਂਕਿ ਮੇਰੀ ਥੋੜ੍ਹਾ ਬਾਂਹ ਦੇ ਵਿੱਚ ਸਰਜਰੀ ਹੋਈ ਆ, ਹਨਾ, ਆਪਰੇਟ ਹੋਇਆ ਕਹਿ ਦਿੰਦੇ ਨੇ। ਤੇ ਆਪਾਂ ਲਿਆ ਸੀ ਕੱਪੜਾ, ਇਹ ਸੀਗਾ ਕੱਪੜਾ ਸਲਵਾਰ ਦਾ, ਤਿੰਨ ਮੀਟਰ ਕੱਪੜਾ ਮੇਰਾ ਇਹ। ਮੈਂ ਇਹਨੂੰ ਕੱਪੜੇ ਨੂੰ ਕਰ ਰਹੀ ਹੈਗੀ, ਇਹਨੂੰ ਮੈਂ ਆਡੇ ਆਡੇ ਲੋਟਰੀ ਮਤਲਬ ਕਿ ਇੱਦਾਂ ਫੋਲਡ ਕਰਕੇ ਹੀ ਬਣਾਵਾਂਗੀ। ਬਰਸਰ ਦਾ ਕਹਿ ਦਿੰਦੇ ਆ ਜੀ ਇਹਨੂੰ ਕਰਨਾ, ਆਪਾਂ ਉਹ ਬਣਾ ਉਸ ਤਰੀਕੇ ਨਾਲ ਬਣਾਉਂਗੀ। ਕੱਪੜਾ ਹੈਵੀ ਆ, ਹੈਵੀ ਕੱਪੜਾ ਕਰਕੇ ਫਿਰ ਆਪਾਂ ਨੂੰ ਸੰਭਾਲਣਾ ਸਲਵਾਰ ਨੂੰ ਔਖਾ ਹੁੰਦਾ। ਜਿਹਦੇ ਕੋਲ ਵੀ ਇਹ ਕੱਪੜਾ ਹੈਵੀ ਹੋਵੇ ਤਾਂ ਉਹਨੂੰ ਸਲਵਾਰ ਆਪਣੀ ਹਲਕੀ ਬਣਾਉਣੀ ਚਾਹੀਦੀ ਹੈ। ਅਗਰ ਆਪਾਂ ਤਿੰਨ ਮੀਟਰ ਦੀ ਸਲਵਾਰ ਇੱਦਾਂ ਕੱਪੜੇ ਨੂੰ ਫੋਲਡ ਕਰਕੇ ਬਣਾਵਾਂਗੇ ਤਾਂ ਉਹ ਸਲਵਾਰ ਬਹੁਤ ਹੈਵੀ ਹੁੰਦੀ ਹੈ ਔਰ ਥੱਲੇ ਨੂੰ ਡਿੱਗਦੀ ਰਹਿੰਦੀ ਹੈ। ਤਾਂ ਇਹਨੂੰ ਬਰਸਰ ਦੀ ਸਲਵਾਰ ਆਪਾਂ ਲੱਗੇ ਹਾਂ ਹੁਣ ਕੱਟਣ। ਤੁਹਾਡੀ ਜਿੰਨੀ ਲੰਬਾਈ ਹੈ ਤੁਸੀਂ ਉਨੀ ਲੰਬਾਈ ਰੱਖ ਲੈਣੀ ਹੈਗੀ। ਮੈਂ ਲੰਬਾਈ ਇਹਦੀ ਇਕੱਤੀ ਇੰਚ ਰੱਖਾਂਗੀ। ਇਕੱਤੀ ਇੰਚ ਲੰਬਾਈ ਆਪਾਂ ਨੇ ਰੱਖ ਲਈ ਹੈ। ਇਕੱਤੀ ਇੰਚ ਲੰਬਾਈ ਤੇ ਦਸ ਇੰਚ ਅੱਗੇ ਆਪਾਂ ਆਸਣ ਰੱਖਾਂਗੇ। ਜੇ ਤੁਸੀਂ ਇਹ ਤੋਂ ਹੋਰ ਵੀ ਤਰੀਕਾ ਹੁੰਦਾ, ਅਗਰ ਤੁਸੀਂ ਇੱਥੋਂ ਸਿੱਧੀ ਦੋ ਇੰਚ ਫਾਲਤੂ ਵੀ ਰੱਖ ਸਕਦੇ ਹੋ, ਤੇਤੀ ਰੱਖ ਸਕਦੇ ਹੋ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨੀ ਹਾਂ, ਤੁਹਾਡਾ ਆਪਣਾ ਤੁਸੀਂ ਦੇਖਣਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕੱਟਣੀ ਹੈ। ਦੋਨੇ ਤਰੀਕੇ ਬਹੁਤ ਸੌਖੇ ਨੇ। ਜਿਵੇਂ ਆਪਾਂ ਇੱਥੋਂ ਲੈ ਲਿਆ, ਇੱਥੋਂ ਆਪਾਂ ਰੱਖਣੀ ਆ, ਇਹ ਕਰ ਦਿੱਤੀ ਤੇਤੀ ਇੰਚ ਕਰ ਦਿੱਤੀ ਆ। ਤੇਤੀ ਇੰਚ ਦਾ ਆਪਾਂ ਇੱਥੋਂ ਕੱਪੜਾ ਲੈ ਕੇ ਜਿੰਨੀ ਆਪਾਂ ਇੱਥੋਂ ਪਹੁੰਚਾ ਰੱਖਣਾ ਵਾ ਕੁੰਦੇ ਦਾ, ਉਸ ਹਿਸਾਬ ਨਾਲ ਇਹਨੂੰ ਜੇ ਤੁਸੀਂ ਆਪਣਾ ਇਹਦਾ ਪਹੁੰਚਾ ਪਾਉਣਾ ਵਾ ਚੌਦਾਂ ਇੰਚ ਤਾਂ ਤੁਸੀਂ ਇਹਨੂੰ ਸਿਰਫ ਡੇਢ ਇੰਚ ਰੱਖੋ ਪਹੁੰਚੇ ਨੂੰ। ਅਗਰ ਤੁਸੀਂ ਪਹੁੰਚਾ ਤੇਰਾਂ ਇੰਚ ਪਾਉਣਾ, ਤੇਰਾਂ ਇੰਚ ਦਾ, ਤਾਂ ਉਹਦਾ ਅੱਧ ਕਰਕੇ ਸਾਢੇ ਛੇ, ਤਾਂ ਇਹਨੂੰ ਇੱਥੇ ਦੋ ਇੰਚ ਜ਼ਰੂਰ ਰੱਖੋ, ਕਿਉਂਕਿ ਆਪਾਂ ਸੱਤ ਇੰਚ ਮੂਹਰੀ ਰੱਖਦੇ ਹਾਂ, ਮੂਹਰੀ ਦੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਪਾ ਲੈਂਦੇ ਹੁੰਦੇ ਹਾਂ। ਤਾਂ ਮੈਂ ਇੱਥੇ ਰੱਖਣੀ ਸੱਤ ਇੰਚ ਮੂਹਰੀ, ਤਾਂ ਮੈਂ ਗੋਡਾ ਪਾਵਾਂਗੀ ਚੌਦਾਂ। ਮੈਂ ਇਹਨੂੰ ਸੱਤ ਹੋ ਜਾਏਗਾ ਤੇ ਮੈਂ ਇਹਨੂੰ ਡੇਢ ਇੰਚ ਨਿਸ਼ਾਨ ਲਾਵਾਂਗੀ ਇੱਥੇ ਪਹੁੰਚੇ ਪਾਉਣ ਦਾ। ਤੇ ਉਹਨੂੰ ਆਪਾਂ ਦੇਖ ਲੈਣਾ ਇੱਧਰੋਂ ਨਾਪ ਕੇ ਕਿ ਆਸਣ ਕਿੰਨਾ ਰੱਖਣਾ। ਆਸਣ ਰੱਖਣਾ ਆਪਾਂ ਦਸ ਇੰਚ, ਦਸ ਇੰਚ ਆਸਣ ਰੱਖਣਾ ਵਾ। ਆਪਾਂ ਇੱਧਰੋਂ ਵੀ ਨਹੀਂ ਕਰਾਂਗੇ। ਤੇ ਇਹ ਜੋ ਆਪਾਂ ਉੱਪਰ ਰੱਖਿਆ ਇਕੱਤੀ ਦੀ ਥਾਂ ਤੇ ਤੇਤੀ ਰੱਖਿਆ, ਤਾਂ ਆਪਾਂ ਇਹਨੂੰ ਬਿਲਕੁਲ ਸਿੱਧਾ ਇਸ ਤਰੀਕੇ ਨਾਲ ਕਰ ਲਵੋ। ਇਹਦੇ ਨਾਲ ਆ ਜਾਏਗਾ ਆਪਣਾ, ਇਹ ਸਿੱਧਾ ਆ ਜਾਏਗਾ। ਜਿੱਦਾਂ ਕਿ ਇੱਥੋਂ ਮੈਂ ਤੁਹਾਨੂੰ ਦਿਖਾ ਦਿੰਨੀ ਆ, ਇਹ ਚੀਜ਼ ਆ ਜਾਏਗੀ। ਫਿਰ ਆਪਣੇ ਇੱਥੇ ਇਹ ਚੀਜ਼ ਦੇ ਮੂਹਰੇ ਇੱਥੇ ਕਟਿੰਗ ਕਰਕੇ ਓਨਾ ਹੀ ਪੈਂਦਾ ਵਾ, ਉਹ ਕੱਪੜਾ ਆਪਣਾ ਜ਼ਿਆਦਾ ਲੱਗਦਾ ਵਾ। ਇੱਥੇ ਸਿਰਫ ਆਪਣਾ ਦੋ ਇੰਚ ਦਾ ਫਰਕ ਪੈਂਦਾ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਗਾ, ਕਿਉਂਕਿ ਆਪਾਂ ਦੋ ਇੰਚ ਹੀ ਵੱਡਾ ਰੱਖ ਰਹੇ ਹੈਗੇ, ਇਹਦਾ ਕੋਈ ਜ਼ਿਆਦਾ ਨਹੀਂ ਪੈਣਾ ਤੁਹਾਨੂੰ। ਮੈਂ ਫਿਰ ਕਲੀਅਰ ਕਰ ਦਿਆਂ, ਇਹ ਇੱਥੇ ਚੀਜ਼ ਹੋਏਗੀ। ਅਗਰ ਆਪਾਂ ਨਹੀਂ ਰੱਖਦੇ ਤਾਂ ਆਪਾਂ ਇੱਥੋਂ ਲੈ ਕੇ ਆਸਣ ਰੱਖਦੇ ਹਾਂ, ਜਿੱਥੇ ਕਿ ਆਪਾਂ ਪਹਿਲਾਂ ਇਕੱਤੀ ਇੰਚ ਦੇ ਨਿਸ਼ਾਨ ਲਾਇਆ, ਸਵਾ ਦਸ ਦਾ ਇੰਚ ਦਾ ਆਸਣ ਰੱਖਿਆ ਆਪਾਂ, ਜ਼ਿਆਦਾ ਨਹੀਂ ਵੱਡਾ ਰੱਖਣਾ ਗਾ ਮੈਂ, ਇਹ ਰੱਖਿਆ ਵਾ। ਅਗਰ ਆਪਾਂ ਇਹਨੂੰ ਨਹੀਂ ਕਰਦੇ ਤਾਂ ਇੱਥੋਂ ਜਿਹੜਾ ਕੱਪੜਾ ਹੋਏਗਾ ਆਪਣਾ ਇਹ ਇੱਥੋਂ ਜ਼ਿਆਦਾ ਖਰਾਬ ਹੋਏਗਾ। ਇਸ ਲਈ ਆਪਾਂ ਇੱਥੋਂ ਗੋਲਾਈ ਪਾਉਣੀ ਆ ਤਾਂ ਪਹਿਲਾਂ ਹੀ ਇੱਥੋਂ ਆਪਣਾ ਓਨਾ ਕੱਪੜਾ ਲੰਬਾ ਰੱਖ ਲਵੋ, ਜਿੰਨਾ ਕਿ ਤੁਸੀਂ ਇੱਥੇ ਡੇਢ ਇੰਚ ਰੱਖ ਰਹੇ ਹੋ ਤਾਂ ਇੱਧਰ ਵੀ ਡੇਢ ਰੱਖੋ, ਦੋ ਰੱਖ ਰਹੇ ਹੋ ਤਾਂ ਇੱਧਰ ਦੋ ਰੱਖ ਲਵੋ। ਇਹ ਤੁਹਾਡੀ ਬਹੁਤ ਹੀ ਸੋਹਣਾ ਕੱਟ ਇੱਥੋਂ ਇੱਦਾਂ ਸਿੱਧੀ ਪੈ ਜਾਏਗੀ, ਠੀਕ ਹੈ। ਮੁੜ ਕੇ ਇੱਥੋਂ ਇੰਨਾ ਕੁ ਕੱਪੜਾ ਲੱਥੇਗਾ, ਇਹ ਸਿਰਫ ਇੱਕ ਤਕੋਨ ਲੱਥੇਗੀ, ਇਹ ਬਾਕੀ ਸਾਰਾ ਕੱਪੜਾ ਆਪਣਾ ਇਸ ਪੌਂਚੇ ਦੇ ਵਿੱਚ ਆ ਜਾਏਗਾ, ਠੀਕ ਆ, ਉਧਰ ਉਧਰਲੇ ਪੌਂਚੇ 'ਚ ਆ ਜਾਏਗਾ। ਇਹ ਬਹੁਤ ਹੀ ਆਸਾਨ ਕੱਟਣਾ ਔਰ ਬਹੁਤ ਹੀ ਸੌਖਾ ਵਾ, ਕਿਉਂਕਿ ਆਪਣੇ ਇਹਦੇ ਨਾਲ ਥੋੜ੍ਹੀ ਸਲਵਾਰ ਵੀ ਹੈਵੀ ਜਿਹੀ ਬਣਦੀ ਹੈਗੀ। ਤਾਂ ਮੈਂ ਇਸ ਤਰੀਕੇ ਨਾਲ ਹੀ ਕੱਟਾਂਗੀ। ਮੈਂ ਕਾਫੀ ਦਿਨਾਂ ਬਾਅਦ ਸੂਟ ਕੱਟਣ ਲੱਗੀ ਹਾਂ, ਕਿਉਂਕਿ ਮੈਂ ਟੇਲਰ ਤੋਂ ਸਮਾਉਂਦੀ ਸੀ ਪਰ ਪਸੰਦ ਨਹੀਂ ਆਏ, ਤਾਂ ਮੈਂ ਸੋਚਿਆ ਕਿ ਚਲੋ ਆਪਾਂ ਆਪ ਹੀ ਕੱਟ ਲੈਂਦੇ ਹੈਗੇ। ਪਰ ਭਾਰੇ ਕੱਪੜੇ ਨੂੰ ਜ਼ਰੂਰ ਤੁਸੀਂ ਬਰਸਰ ਦਾ ਬਣਾ ਲਿਆ ਕਰੋ, ਬਾਕੀ ਤੁਹਾਡੀ ਆਪਣੀ ਇੱਛਾ ਹੁੰਦੀ, ਜ਼ਿਆਦਾ ਭਾਰੀ ਸੁਭਾਅ ਸਲਵਾਰ ਨੂੰ ਸੰਭਾਲ ਸਕਦੇ ਹੋ। ਲਓ ਜੀ, ਆਪਾਂ ਇੱਦਾਂ ਕੱਟ ਲਈਏ। ਮੈਂ ਤੁਹਾਨੂੰ ਫਿਰ ਦੱਸ ਦਿੰਦੀ ਹਾਂ, ਜਦੋਂ ਆਪਾਂ ਇੱਧਰੋਂ ਕਰਦੇ ਹਾਂ ਨਾ, ਜਦੋਂ ਆਪਾਂ ਇੱਥੋਂ ਰੱਖਾਂਗੇ ਦੋ ਇੰਚ ਹੋਏਗਾ ਇਹ ਵਾਲਾ, ਡੇਢ ਦੋ, ਜੋ ਤੁਸੀਂ ਜਿੰਨਾ ਵੀ ਆਪਣੀ ਕੁੰਦੇ ਪਾਉਣ ਦੇ ਹਿਸਾਬ, ਸੌਰੀ ਪੌਂਚੇ ਪਾਉਣ ਦੇ ਹਿਸਾਬ ਨਾਲ, ਜਿਹਨੂੰ ਗੋਡਾ ਵੀ ਕਹਿੰਦੇ ਆ, ਪੌਂਚੇ ਵੀ ਕਹਿੰਦੇ ਆ, ਜੋ ਕੁੰਦਿਆਂ ਦੇ ਆਪਾਂ ਵਿਚਕਾਰ ਪਾਉਣੇ ਆ, ਇਹ ਦੇਖ ਕੇ ਤੁਸੀਂ ਰੱਖਣਾ ਵਾ, ਕਿਉਂਕਿ ਫਿਰ ਸਿਰਫ ਆਪਣਾ ਕਿੱਥੋਂ ਤਾਂ ਆਪਣਾ ਇੰਨਾ ਕੱਪੜਾ ਖਰਾਬ ਇੱਧਰ ਨੂੰ ਬਹੁਤ ਜਾਂਦਾ, ਉੱਪਰ ਨੂੰ ਕਟਿੰਗ ਖਰਾਬ ਹੁੰਦੀ ਹੈ। ਇਹਦੀ ਇੱਥੋਂ ਪਾਵਾਂਗੇ ਤਾਂ ਆਪਣੀ ਕਟਿੰਗ ਖਰਾਬ ਨਹੀਂ ਹੋਏਗੀ, ਸਿਰਫ ਇੰਨੀ ਹੀ ਤਕੋਨ ਨਿਕਲਣੀ ਹੈਗੀ। ਤੁਹਾਨੂੰ ਦਿਸਦਾ ਤਾਂ ਜ਼ਰੂਰ ਇਸ ਕਰਕੇ ਟਰਾਈ ਕਰਿਓ। ਆਪਾਂ ਇੱਥੋਂ ਰੱਖਾਂਗੇ ਇਕੱਤੀ ਇੰਚ ਦੀ ਲੰਬਾਈ। ਆਪਾਂ ਇੱਕ ਸਾਈਡ ਦਾ ਕੁੰਦਾ ਕੱਟ ਲਏ ਸੀਗੇ ਦੋ, ਦੂਸਰੀ ਸਾਈਡ ਤੇ ਰਹਿ ਗਏ। ਇਹ ਦੇਖੋ, ਆਪਾਂ ਇੱਥੇ ਨਿਸ਼ਾਨੀ ਲਾ ਲਈ ਹੈ। ਹੁਣ ਤੁਹਾਨੂੰ ਪਤਾ ਕਿ ਤੁਸੀਂ ਕਿੰਨੀ ਲੰਬਾਈ ਰੱਖੀ। ਆਪਣਾ ਲੰਬਾਈ ਚਾਹੀਦੀ ਆਪਾਂ ਨੂੰ ਇਕੱਤੀ ਇੰਚ, ਇਕੱਤੀ ਇੰਚ, ਕਿਉਂਕਿ ਮੋਟੇ ਬੰਦੇ ਨੂੰ ਇਕੱਤੀ ਇੰਚ ਚਾਹੀਦੀ, ਕਿਉਂਕਿ ਉਹਨਾਂ ਦਾ ਢਿੱਡ ਵੱਡਾ ਹੁੰਦਾ, ਉਹ ਅਸਲੀ ਤਾਂ ਹੈ, ਇਸ ਲਈ ਇਕੱਤੀ। ਬਾਕੀ ਤਾਂ ਨੇ ਚੌਂਤੀ ਪੈਂਤੀ ਜਿੰਨੀ ਲੰਬਾਈ ਹੁੰਦੀ ਅਗਲੇ ਦੀ, ਪਤਲੇ ਬੰਦੇ ਦੀ ਲੰਬਾਈ ਸਲਵਾਰ ਦੀ ਹਮੇਸ਼ਾ ਜ਼ਿਆਦਾ ਹੁੰਦੀ ਹੈਗੀ। ਤਾਂ ਆਪਾਂ ਇੱਥੋਂ ਇੱਕੋ ਸਾਰ ਕੱਟ ਕੇ ਰੱਖ ਕੇ ਕੱਟ ਲਵਾਂਗੇ, ਕਿਉਂਕਿ ਆਪਣੇ ਫਿਰ ਕੁੰਦੇ ਇਹ ਵੱਡਾ ਛੋਟਾ ਨਹੀਂ ਹੋਏਗਾ। ਠੀਕ ਹੈ ਜੀ, ਇਸ ਤਰ੍ਹਾਂ ਕੱਟੋਗੇ ਤੁਹਾਨੂੰ ਬਹੁਤ ਆਸਾਨੀ ਰਹੇਗੀ, ਕੱਟਣ 'ਚ ਵੀ ਆਸਾਨੀ ਹੈ ਤੁਹਾਨੂੰ, ਤੇ ਪੰਜ ਮਿੰਟ 'ਚ ਸਲਵਾਰ ਤਿਆਰ ਬਣ ਕੇ ਕੱਟ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਆਪਾਂ ਨੇ ਸਲਵਾਰ ਦਾ ਕੁੰਦੇ ਲਈ ਕੱਟ, ਹੁਣ ਆਪਾਂ ਰੱਖਾਂਗੇ ਇਹਦੇ ਪੌਂਚੇ ਤੇ ਪੌਂਚੇ ਤੁਸੀਂ ਕਿੰਨੇ ਰੱਖਣੇ ਇਹ ਧਿਆਨ ਨਾਲ ਦੇਖ ਲਿਓ। ਮੈਂ ਇਹਨੂੰ ਵੀ ਫੋਲਡ ਕਰਦੀ ਹਾਂ। ਤੁਸੀਂ ਚੌਦਾਂ ਇੰਚ ਜਿੰਨੇ, ਤੇਰਾਂ ਇੰਚ ਜਿੰਨੇ ਵੀ ਰੱਖਣੇ ਚਾਹੁੰਦੇ ਆ, ਉਸ ਹਿਸਾਬ ਨਾਲ ਤੁਸੀਂ ਇਹ ਰੱਖ ਸਕਦੇ ਹੋ। ਹਾਲੇ ਕੱਪੜੇ ਨੂੰ ਪਲੀਜ਼ ਇਕਸਾਰ ਕਰ ਲਿਆ ਕਰੋ। ਮੈਂ ਪ੍ਰੈਸ ਨਹੀਂ ਮਾਰੀ, ਵੈਸੇ ਪ੍ਰੈਸ ਵੱਜੇ ਤਾਂ ਵਾਲ ਨਿਕਲ ਕੇ ਕੱਪੜੇ 'ਚ ਕਾਫੀ ਫਰਕ ਪੈਂਦਾ ਵਾ। ਇਹਨੂੰ ਵੀ ਆਪਾਂ ਇਕੱਤੀ ਤੋਂ ਥੋੜ੍ਹਾ ਜਿਹਾ ਇਹ ਜ਼ਿਆਦਾ ਰੱਖਾਂਗੇ, ਤਕਰੀਬਨ ਕਿ ਸਾਢੇ ਕੁ ਇਕੱਤੀ। ਕਿਸੇ ਸਾਈਡ ਤੇ ਕਾਣ ਹੁੰਦੀ ਆ ਤਾਂ ਫਿਰ ਕਾਣ ਆਪਾਂ ਉੱਪਰ ਜਾ ਕੇ ਕੱਢ ਦਈਦਾ। ਹਮੇਸ਼ਾ ਜਦੋਂ ਵੀ ਸਲਵਾਰ ਸਿਉਣ ਲੱਗਦੇ ਹੋ, ਪੌਂਚਿਆਂ ਤੋਂ ਲੈ ਕੇ ਸਿਲਾਈ ਸ਼ੁਰੂ ਕਰਿਆ ਕਰੋ। ਇਹਦੇ ਮੈਂ ਰੱਖਾਂਗੀ ਸਾਢੇ ਇਕੱਤੀ ਇੰਚ। ਸਾਢੇ ਇਕੱਤੀ ਆਪਣਾ ਇੱਥੇ ਹੋ ਗਿਆ, ਕਿਉਂਕਿ ਸਾਢੇ ਅੱਧੇ ਅੱਧੇ ਇੰਚ ਦਾ ਮਤਲਬ ਇਹ ਹੋ ਗਿਆ ਕੋਈ ਕਾਣ ਹੁੰਦੀ ਹੈ ਕਿਸੇ ਸਾਈਡ ਤੋਂ, ਆਪਾਂ ਉੱਪਰ ਜਾ ਕੇ ਉਹਨੂੰ ਕੱਢ ਸਕਦੇ ਹੈਗੇ। ਤੇ ਇਹ ਨੀਚੇ ਹਮੇਸ਼ਾ ਵੀ ਜਦੋਂ ਸਿਲਾਈ ਕਰਨੀ ਹੈ, ਕੁੰਦੇ ਤੋਂ ਨੀਚੇ ਪੌਂਚਿਆਂ ਤੋਂ ਲੈ ਕੇ ਸਿਲਾਈ ਕਰਿਆ ਕਰੋ, ਜੋ ਕਿ ਬਾਅਦ ਕਾਟ ਕਾਣ ਹੁੰਦੀ ਹੈ ਸਭ ਉੱਪਰ ਜਾ ਕੇ ਨਿਕਲ ਜਾਂਦੀ ਆ। ਹੁਣ ਆਪਾਂ ਨਾਪਾਂਗੇ ਇੱਥੋਂ ਚੌਦਾਂ ਇੰਚ। ਚੌਦਾਂ ਇੰਚ ਆਪਾਂ ਨਾਪ ਲਿਆ। ਇੱਧਰ ਰਹਿ ਗਿਆ ਸਾਈਡ ਦੇ ਉੱਪਰ ਸਾਢੇ ਛੇ ਇੰਚ। ਇਹ ਸਾਢੇ ਛੇ ਇੰਚ ਆ, ਇਹ ਆਪਣੀ ਬੈਲਟ ਦੇ ਕੰਮ ਤੇ ਆਏਗਾ। ਜਾਂ ਤੁਸੀਂ ਇੱਕ ਜਿਵੇਂ ਵੀ ਕਰ ਸਕਦੇ ਤਾਂ ਦੂਸਰਾ ਕਰ, ਪਰ ਮੈਨੂੰ ਫੋਲਡ ਕਰਕੇ ਕਰਨਾ ਥੋੜਾ ਚੰਗਾ ਲੱਗਿਆ। ਔਰ ਸਾਈਡ ਵਿਚਾਲੇ ਤੋਂ ਨਿਕਲ ਜਾਏਗੀ ਆਪਣੀ, ਬਸ ਇੱਕੋ ਕੋਈ ਖਤਰਾ ਨਹੀਂਗਾ। ਆਪਾਂ ਦੂਸਰੀ ਸਾਈਡ ਤੋਂ ਵੀ ਨਾਪਾਂਗੇ ਚੌਦਾਂ ਇੰਚ। ਮੈਂ ਸਾਰੀ ਜਗ੍ਹਾ ਤੋਂ ਇਦਾਂ ਕਰਕੇ ਨਾਪਾਂਗੀ ਕਿਉਂਕਿ ਆਪਣਾ ਇਕਸਾਰ ਆ ਜਾਏਗਾ। ਇਹ ਆਪਾਂ ਜਦ ਕਰਦੇ ਚਾਰ ਪੰਜ ਜਗ੍ਹਾ ਤੋਂ ਨਾਪ ਕੇ ਕਰਦੇ ਹੀ ਮੈਂ ਤਾਂ। ਹੁਣ ਆਪਾਂ ਕੱਟਦੇ ਹਾਂ ਬੈਲਟ। ਬੈਲਟ ਦਾ ਆਪਣਾ ਕੱਪੜਾ ਜੋ ਤੁਹਾਨੂੰ ਦੱਸਿਆ ਸੀ ਕਿ ਆਪਾਂ ਫੋਲਡ ਕਰਕੇ ਹੀ ਪੌਂਚੇ ਕੱਢ ਲਏ ਸੀਗੇ, ਪੌਂਚੇ ਕੱਢ ਲਏ ਫੋਲਡ ਕਰਕੇ। ਜੋ ਉਹਦੀ ਸਾਈਡ ਤੋਂ ਕੱਪੜਾ ਬਚਿਆ ਸੀ ਉਹ ਚੌਦਾਂ ਇੰਚ ਬਚਿਆ ਸੀ, ਤੇ ਆਪਾਂ ਚੌਦਾਂ ਇੰਚ ਦਾ ਮਤਲਬ ਕਿ ਫੋਲਡ ਕਰਕੇ ਸੱਤ ਇੰਚ ਰਹਿ ਜਾਂਦਾ। ਆਪਾਂ ਇਹਦੀ ਬਣਾਵਾਂਗੇ ਬੈਲਟ। ਅਗਰ ਤੁਹਾਨੂੰ ਘੱਟ ਲੱਗਦੀ ਹੈ ਤਾਂ ਤੁਸੀਂ ਹੋਰ ਕੱਪੜਾ ਵੀ ਆਪਣੇ ਕੋਲ ਕਾਫੀ ਫਾਲਤੂ ਬਚ ਜਾਂਦਾ ਵਾ, ਹੈਵੀ ਕੱਪੜਾ ਹਮੇਸ਼ਾ ਬਚਦਾ। ਦੇਖੋ ਕਿੰਨਾ ਕੱਪੜਾ ਇਹ ਬਚ ਗਿਆ, ਤਕਰੀਬਨ ਇੱਕ ਮੀਟਰ, ਇੱਕ ਮੀਟਰ ਇਹ ਕੱਪੜਾ ਆਪਣਾ ਬਚ ਗਿਆ। ਤੇ ਬੈਲਟ ਇਹ 'ਚ ਕੱਢਣੀ, ਇਹ 'ਚ ਕੱਢੋ, ਪਰ ਮੈਂ ਇਹ 'ਚ ਬੈਲਟ ਨਹੀਂ ਕੱਢਾਂਗੀ। ਕੱਪੜਾ ਕਿਸੇ ਬੱਚੇ ਦਾ ਜ਼ਰੂਰ ਬਣਾਵਾਂਗੇ ਆਪਾਂ, ਹਨਾ? ਹੋ ਸਕੇ ਤਾਂ ਆਪਾਂ ਆਪਣਾ ਹੀ ਕਾਰੀਗਰੀ ਕਰਾਂਗੇ ਇਹਦੇ ਤੇ।
ਹਮੇਸ਼ਾ ਜਦੋਂ ਕੱਪੜਾ ਕੱਟਦੇ ਹੋ, ਚਾਹੇ ਘੰਟਾ ਲੱਗ ਜੇ, ਪਰ ਜੋ ਪੱਕੇ ਟੇਲਰ ਆ ਤਾਂ ਚਲੋ ਕਰ ਲੈਂਦੇ, ਆਪਾਂ ਆਪਣੇ ਕੱਪੜੇ ਦੀ ਖਾਤਰ ਟਾਈਮ ਥੋੜਾ ਲਾ ਸਕਦੇ ਹੈਗੇ। ਇਹ ਮੇਰਾ ਹੈਗਾ ਸੱਤ ਇੰਚ। ਆਪਾਂ ਇਹਨੂੰ ਵਿਚਾਲੋਂ ਕਰਕੇ ਜਿੰਨੀ ਜ਼ਰੂਰਤ ਹੋਏਗੀ ਉਨੀ ਮੈਂ ਇਹਦੀ ਬੈਲਟ ਪਾ ਲਾਂਗੀ। ਇਹ ਆਪਣਾ ਬੈਲਟ ਦਾ ਕੱਪੜਾ, ਸਲਵਾਰ ਆਪਣੀ ਕੱਟ ਹੋ ਗਈ। ਤੁਹਾਨੂੰ ਮੇਰਾ ਕਿਸ ਤਰ੍ਹਾਂ ਦਾ ਲੱਗਿਆ ਵੀਡੀਓ, ਤੁਸੀਂ ਜ਼ਰੂਰ ਦੱਸਣਾ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।